R Nait ਨੂੰ Gippy Grewal ਨੇ ਕਿਵੇਂ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਕਿਉਂ R Nait ਨੇ ਦਬਦਾ ਕਿੱਥੇ ਗਾਣਾ ਲਿਖਿਆ ਸੀ ਤੇ ਕੀ ਇਹ Gippy Grewal ਨੂੰ ਲਾ ਕੇ ਗਾਣਾ ਲਿਖਿਆ ਸੀਗਾ ਤੇ ਕਿਹੜੇ ਉਹ ਗੀਤ ਸੀ ਦੋ ਜਿਹੜੇ ਹੰਬਲ ਦੇ ਵਿੱਚ ਆਏ ਸੀਗੇ? ਕੀ Gippy Grewal R Nait ਨੂੰ ਨਾ ਮੌਕਾ ਦਿੰਦਾ ਤੇ R Nait ਅੱਜ ਐਡਾ ਸਟਾਰ ਨਾ ਬਣਦਾ? ਇਹਦੇ ਤੇ ਜੇ ਗੱਲ ਕਰੀਏ ਆਪਾਂ, R Nait ਜਦੋਂ ਸਟਰਗਲ ਕਰ ਰਿਹਾ ਸੀ, ਉਹਦਾ ਅਠਾਈ ਸੌ ਗਾਣਾ ਆਇਆ ਸੀ, ਉਸ ਤਰ੍ਹਾਂ ਨਾਲ ਉਹਨੂੰ ਮਕਬੂਲੀਅਤ ਨਹੀਂ ਮਿਲ ਰਹੀ ਸੀ ਵੱਡੇ ਲੈਵਲ ਤੇ, ਜਾਣੀ ਕਿ ਉਹਨੂੰ ਸਾਹਮਣੇ ਨਹੀਂ ਸੀ ਕੋਈ ਲੈ ਕੇ ਆ ਰਿਹਾ। ਉਸ ਤੋਂ ਬਾਅਦ ਇਹਨੂੰ Gippy Grewal ਨਾਲ ਮੁਲਾਕਾਤ ਹੁੰਦੀ, ਉਸ ਤੋਂ ਬਾਅਦ ਇਹਨਾਂ ਦਾ ਜਗੀਰਦਾਰ ਗਾਣਾ ਲੈ ਕੇ ਆਉਂਦੇ ਆ, ਜਿਹੜਾ ਕਿ Gippy Grewal ਵੱਲੋਂ ਕੀਤਾ ਜਾਂਦਾ ਆ। ਉਸ ਤੋਂ ਬਾਅਦ ਹੁਣ ਜੱਟ ਦੀ ਬਣਨੋਂ ਹਟ ਗਈ ਤੇਰੇ ਪਿੰਡ ਦੀਆਂ ਰਾਹਾਂ ਦੇ ਨਾਲ, ਉਹ ਗੀਤ ਸੁਪਰ ਡੁੱਪਰ ਹਿੱਟ ਹੁੰਦਾ ਆ, ਉਹ ਵੀ ਹੰਬਲ ਦੇ ਵਿੱਚ ਆਉਂਦਾ ਤੇ ਹੰਬਲ ਦੇ YouTube channel ਤੋਂ ਹੀ ਉਹਨੂੰ ਪਾਇਆ ਜਾਂਦਾ ਆ। ਪੈਂਤੀ ਮਿਲੀਅਨ ਦੇ ਕਰੀਬ ਉਸ ਗੀਤ ਨੂੰ ਵਿਊਜ਼ ਆਉਂਦੇ ਆ। ਉਸ ਤੋਂ ਬਾਅਦ Gippy Grewal ਸੋਚਦਾ ਪਈ ਤੂੰ ਸਾਡੀ ਕੰਪਨੀ ਦੇ ਨਾਲ ਕੰਟਰੈਕਟ ਕਰ ਤੇ ਅਸੀਂ ਤੇਰੇ ਤੇ ਪੈਸਾ ਖਰਚਾਂਗੇ, ਤੂੰ ਪਈ ਜੋ ਹਿਸਾਬ ਕਿਤਾਬ ਹੁੰਦਾ ਜਾਂ ਅੱਧੇ ਸਾਨੂੰ ਦੇਣੇ ਜਾਂ ਇੰਨੇ ਤੇਰੇ ਨਾਲ। ਪਰ R Nait ਨੇ ਸੋਚਿਆ ਵੀ ਗੀਤ ਵੀ ਮੈਂ ਹੀ ਲਿਖੂੰਗਾ, ਮੈਂ ਹੀ ਗਾਊਂਗਾ, ਮੇਰਾ ਹੀ ਸਾਰਾ ਕੁਝ ਹੈ, ਮੈਂ ਪੈਸੇ ਕਿਉਂ ਦਵਾਂ, ਮੈਂ ਇਹਨਾਂ ਨਾਲ ਕੰਟਰੈਕਟ ਨਹੀਂ ਕਰਨਾ। ਤੇ ਕਹਿੰਦੇ ਪਰ ਫਿਰ ਲੋਕਾਂ ਨੇ ਇਹ ਗੱਲ ਉਠਾ ਲਈ ਕਿ Gippy Grewal ਨੇ R Nait ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ R Nait ਦਬਿਆ ਨਹੀਂ, ਨਿਕਲ ਗਿਆ। ਜਗੀਰਦਾਰ ਔਰ ਤੇਰੇ ਪਿੰਡ ਦੀਆਂ ਰਾਹਾਂ ਦੇ ਨਾਲੋਂ ਕਰਨ ਤੋਂ ਬਾਅਦ ਇਹਨਾਂ ਦੀ ਆਪਸੀ ਟੁੱਟ ਜਾਂਦੀ ਹੈ। ਉਸ ਤੋਂ ਬਾਅਦ Gippy Grewal ਆਪਣੇ ਛੱਡ ਦਿੰਦਾ ਇਹਦਾ ਤੇ R Nait ਆਪਣੇ ਲੈਵਲ ਤੇ ਕੰਮ ਕਰਨ ਲੱਗ ਪੈਂਦਾ ਆ, ਹੈਨਾ। ਤੇ ਆ ਲੋਕਾਂ ਦੇ ਵਿੱਚ ਇਹ ਰੌਲਾ ਪੈ ਜਾਂਦਾ ਤੇ ਗਿੱਪੀ ਨੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ R Nait ਨੂੰ। ਪਰ ਜੇ ਗੱਲ ਕਰੀਏ, ਅਗਰ R Nait ਨੂੰ ਉਧਰ ਮੌਕਾ ਨਾ ਮਿਲਦਾ ਜੇ ਜਗੀਰਦਾਰ ਗਾਣੇ ਔਰ ਤੇਰੇ ਪਿੰਡ ਦੀਆਂ ਰਾਹਾਂ, ਤਾਂ ਸ਼ਾਇਦ ਉਹ ਜਿਹੜੀ ਇਸ ਵੇਲੇ ਸਟਾਰਡਮ ਬਣੀ ਹੋਈ ਆ R Nait ਦੀ, ਸ਼ਾਇਦ ਨਾ ਬਣਦੀ, ਕਿਉਂਕਿ ਪਹਿਲਾਂ ਤਾਂ ਮਾਰਕੀਟ ਦੇ ਵਿੱਚ ਵੱਡੇ ਲੈਵਲ ਤੇ ਹੰਬਲ ਨੇ ਹੀ ਲਿਆਂਦਾ, Gippy Grewal ਦੀ ਕੰਪਨੀ ਨੇ ਹੀ ਲਿਆਂਦਾ, ਪੈਸਾ ਉਹਨਾਂ ਨੇ ਹੀ R Nait ਤੇ ਲਾਇਆ ਸੀ। ਜਿਨ੍ਹਾਂ ਦਿਨਾਂ 'ਚ ਸਟਰਗਲ ਕਰਦਾ ਸੀ, ਅਠਾਈ ਸੌ ਗੀਤ ਦੇ ਨਾਲ ਕੋਈ ਐਡੀ ਵੱਡੀ ਮਕਬੂਲੀਅਤ ਨਹੀਂ ਬਣੀ ਸੀ, ਗਾਣਾ ਉਹ ਠੀਕ ਠਾਕ ਚੱਲ ਗਿਆ ਸੀ, ਜਿੰਨੇ ਕੁ ਪੈਸੇ ਉੱਤੇ ਖਰਚੇ ਸੀ ਆਪਣੇ ਘਰ ਚੋਂ ਫੜ ਫੁੜ ਕੇ ਯਾਰਾਂ ਦੋਸਤਾਂ ਤੋਂ। ਤੇ ਉਸ ਤੋਂ ਬਾਅਦ ਇਹਦੇ ਯਾਰ ਦੋਸਤ ਤੇ ਜਿਹੜੇ ਉਹਨਾਂ ਨਾਲ ਵੀ ਧਰਮਪੁਰੇ ਪਿੰਡ ਦੇ R Nait ਦੇ, ਉਹਨਾਂ ਦੇ ਨਾਲ ਵੀ ਆਪਸੀ ਪੈ ਜਾਂਦਾ ਆ ਫਰਕ। ਫਿਰ ਉਹ ਜੁਦਾ ਗਰੁੱਪ ਤਰਸੇਮ ਦੇ ਨਾਲ ਲੈ ਕੇ ਬਣਾ ਲੈਂਦੇ ਆ, ਉਹ ਅੱਜ ਜੁਦਾ ਚੱਲ ਰਹੇ ਆ। ਉਹ ਕਹਿੰਦੇ R Nait ਨੇ ਸਾਡੇ ਨਾਲ ਧੋਖਾ ਕੀਤਾ ਆ। ਜਿਹੜੇ R Nait ਦੇ ਯਾਰ ਦੋਸਤ ਆ, ਉਹ ਵੀ ਇਹੋ ਕਹਿੰਦੇ ਆ ਕਿ ਸਾਡੇ ਨਾਲ ਇਹਨੇ ਧੋਖਾ ਕੀਤਾ, ਇਹ ਬਹੁਤ ਵੱਡਾ ਸਟਾਰ ਬਣ ਗਿਆ, ਹੁਣ ਸਾਨੂੰ ਇਹ ਉਸ ਤਰ੍ਹਾਂ ਬੁਲਾਉਂਦਾ ਨਹੀਂ ਜਿਵੇਂ ਅਸੀਂ ਅੱਗੇ ਨਿਕਲਣਾ ਸੀ ਜਿਹੜੇ ਨਾਲ ਦੇ ਆ। ਤੇ ਪਰ ਜੇ ਫਿਰ ਉਸੇ ਗੱਲ ਤੇ ਜੇ Gippy Grewal Gippy Grewal ਨੂੰ ਤੇ ਚਲੋ ਕੋਈ ਫਰਕ ਨਹੀਂ ਪਿਆ, ਉਹ ਵੱਡਾ ਸਟਾਰ ਆ, ਫਿਲਮਾਂ ਕਰਦਾ ਆ, ਉਹਨੂੰ ਇਹ ਗਿਆ ਤੇ ਹੋਰ ਆ ਗਿਆ। ਪਰ ਜਿਹੜੀ ਲੋਕਾਂ 'ਚ ਇੱਕ ਆਹ ਆਵਾਜ਼ ਉੜੀ ਸੀਗੀ ਵੀ Gippy Grewal ਨੇ R Nait ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ, ਆਪਣੇ ਰੜੇ 'ਚ ਲੈਣ ਦੀ ਕੋਸ਼ਿਸ਼ ਕੀਤੀ, ਪਰ R Nait ਆਇਆ ਨਹੀਂ, ਨਿਕਲ ਗਿਆ। ਅੱਜ R Nait ਨੇ ਆਪਣੀ ਕੰਪਨੀ ਖੋਲੀ, ਆਪਣਾ YouTube channel, ਆਪਣੇ ਗਾਣੇ ਪਾਉਂਦਾ। ਪਿੱਛੇ ਜਾਏ ਉਹਨੇ ਪੁਰਾਣੇ ਇੱਕ ਸਿੰਗਰ ਕੁਲਦੀਪ ਰਸੀਲਾ ਨੂੰ ਵੀ ਆਪਣੇ ਮੌਕਾ ਦਿੱਤਾ, ਉਹ ਗਰੀਬੀ ਚੋਂ ਉੱਠ ਕੇ ਅੱਗੇ ਆਇਆ ਆ ਤੇ ਲਾਭ ਹੀਰੇ ਨਾਲ ਵੀ ਉਹਦਾ ਗਾਣਾ ਆਇਆ ਸੀ। R Nait ਕਾਫੀ ਵਧੀਆ ਸਿੰਗਰ ਆ, ਵਧੀਆ ਗਾਉਂਦਾ ਆ ਤੇ ਉਹਦੇ ਵਿੱਚ ਕਲਾ ਵੀ ਹੈਗੀ, ਲਿਖਣ ਦੀ ਕਲਾ ਵੀ ਹੈਗੀ ਆ। ਸੋ ਤੁਹਾਨੂੰ R Nait ਕਿਵੇਂ ਲੱਗਦਾ ਹੈ, ਜਰੂਰ ਦੱਸਿਓ। ਕੀ ਤੁਹਾਨੂੰ ਅੱਜ ਉਹ ਗੱਲਾਂ ਮਾਰਕੀਟ 'ਚ ਉੱਠੀਆਂ ਸੀ, ਇਹਨਾਂ ਤੇ ਯਕੀਨ ਆ ਜਾਂ ਨਹੀਂ, ਜਰੂਰ ਦੱਸਿਓ। ਮੈਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਧੰਨਵਾਦ।